ਮੰਨਣੇ ਵਾਲੋ, ਜੈ ਬਾਬਿਆਂ ਦੀ, ਕਿੱਦਾਂ ਵੀ ਹਾਲ ਚਾਲ, ਠੀਕ ਠਾਕ ਹੋ? ਮੰਨਣੇ ਵਾਲੋ, ਦੇਖ ਲਓ ਵੀ ਹਰੇਕ ਬੰਦੇ ਨੇ ਬੀਮ ਪਾ ਪਾ ਕੇ ਘਰ ਬਣਾਏ, ਮੋਟੇ ਤੇ ਮੋਟੇ ਸਰੀਆ ਪਾ ਲਿਆ, ਬੀਮ ਵੀ ਬਣਾ ਲਏ ਤਕੜੇ ਜਿਹਾ ਰੱਖ ਕੇ। ਜਦੋਂ ਬੀਮ ਬੂਮ ਬਣਾ ਲਏ ਤੇ ਮੰਨਣੇ ਵਾਲੋ, ਆ ਦੇਖ ਲਾ, ਮੀਂਹ ਐਸਾ ਆਇਆ ਕਿ ਉਹ ਬੀਮਾਂ ਵਾਲੇ ਬਣੇ ਘਰ ਵੀ ਢਹਿ ਗਏ। ਪਰ ਤੁਸੀਂ ਹਿਸਾਬ ਲਾ ਲਿਓ ਵੀ ਘਰ ਬਹੁਤਿਆਂ ਦੇ ਡਿੱਗੇ ਹੋਣੇ ਆ, ਮੰਦਰ, ਗੁਰਦੁਆਰਾ ਸਾਹਿਬ, ਉਹ ਦਰਗਾਹਾਂ, ਚਰਚ, ਇਹ ਸਾਰੇ ਸਲਾਮਤ ਆ, ਕਿਉਂਕਿ ਮੰਨਣੇ ਵਾਲੇ ਉੱਥੇ ਪਾਠ ਪੂਜਾ ਹੁੰਦੀ ਆ, ਬੰਦਗੀ ਹੁੰਦੀ ਆ। ਜਦੋਂ ਕੋਈ ਨਵਾਂ ਘਰ ਬਣਾਉਂਦਾ, ਇੱਛਾ ਤੁਹਾਡੇ ਬਾਪ ਦਾਦੇ ਦੀ ਹੁੰਦੀ ਆ ਜਾਂ ਤੁਹਾਡੇ ਘਰ ਵਾਲੇ ਦੀ ਹੁੰਦੀ, ਜਿਹੜਾ ਦੁਨੀਆ ਤੇ ਕਈ ਵਾਰ ਨਹੀਂ ਹੁੰਦਾ। ਕਈ ਵਾਰ ਮੰਨਣੇ ਵਾਲੇ ਉਹ ਬੰਦਾ ਜੀਂਦਾ ਹੁੰਦਾ, ਦਿਹਾੜੀਆਂ ਕਰਦਾ, ਮਿੱਲਾਂ 'ਚ ਕੰਮ ਕਰਦਾ, ਉਹ ਮੰਨਣੇ ਵਾਲੋ ਦਿਹਾੜੀਆਂ ਕਰ ਕਰਕੇ ਪੈਸੇ ਜਿਹੜੇ ਜੋੜਦਾ ਆ, ਜਮ੍ਹਾਂ ਕਰਦਾ ਆ, ਤੇ ਉਹ ਫੇਰ ਉਹ ਇੱਕ ਦਿਨ ਸੋਚਦਾ ਕਿ ਮੈਂ ਕੋਠੀ ਬਣਾਵਾਂ। ਹੈਂ, ਕੋਠੀ ਬਣਾਉਣ ਤੋਂ ਬਾਅਦ ਕੀ ਹੁੰਦਾ ਪਤਾ? ਰੱਬ ਦੇ ਨਾਮ ਤੋਂ ਪਹਿਲਾਂ, ਰੱਬ ਦੀ ਕੋਈ ਧਾਰਮਿਕ ਤਸਵੀਰ ਤੋਂ ਪਹਿਲਾਂ ਕੰਧਾਂ ਦੇ ਨਾਲ ਨਜ਼ਰ ਵੱਟੂ ਟੰਗ ਲੈਂਦੇ, ਨਜ਼ਰ ਵੱਟੂ। ਬੇਕੂਫੋ ਬੰਦਿਓ, ਜਾਂ ਉਹਨਾਂ ਕੰਧਾਂ ਦੇ ਨਾਲ ਤੁਸੀਂ ਉਹਦੀ ਫੋਟੋ ਟੰਗੋ ਜਿਹਨੇ ਬੜੀ ਰੀਝ ਦੇ ਨਾਲ ਘਰ ਬਣਾਇਆ, ਜਿਹਨੇ ਬੜੀ ਰੀਝ ਦੇ ਨਾਲ ਘਰ ਵਿੱਚ ਇੰਨੇ ਕੰਮ ਕਰਾਏ, ਜਿਹਨੇ ਆਪਣੀ ਰੋਜ਼-ਰੋਜ਼ ਦੀ ਮਿਹਨਤ ਦੇ ਨਾਲ ਆਪਣਾ ਘਰ ਬਣਾਇਆ, ਦਿਹਾੜੀਆਂ ਕਰਕੇ ਜਾਂ ਮਿੱਲਾਂ 'ਚ ਲੱਗ ਕੇ ਜਾਂ ਬਾਹਰਲੇ ਮੁਲਕਾਂ 'ਚ ਕਮਾਈ ਕਰਕੇ, ਉਹਦੀ ਫੋਟੋ ਤੁਸੀਂ ਲਾਉਂਦੇ ਨਹੀਂ ਤੇ ਪਹਿਲੇ ਨਜ਼ਰ ਵੱਟੂ ਦੀ ਫੋਟੋ ਲਾ ਦਿੰਦੇ ਆ। ਨਜ਼ਰ ਵੱਟੂ ਤੁਹਾਡਾ ਕੀ ਲੱਗਦਾ ਹੈ? ਕੁਛ ਨਹੀਂ ਲੱਗਦਾ। ਬਸ ਤੁਹਾਨੂੰ ਇਹ ਕਿ ਤੁਹਾਡਾ ਘਰ ਨਜ਼ਰ ਤੋਂ ਬਚ ਗਿਆ। ਉਸ ਨਜ਼ਰ ਵੱਟੂ ਨੇ ਤੁਹਾਡੇ ਘਰ ਬਚਾ ਲਏ, ਤੁਹਾਡੇ ਘਰ ਦੇ ਕੰਧਾਂ ਕੋਠੇ ਬਚਾ ਲਏ, ਤੁਹਾਡਾ ਘਰ ਬਚ ਗਿਆ, ਤੁਹਾਡੇ ਕੋਠੇ ਨਹੀਂ ਚੋਂਦੇ? ਚੋਂਦੇ ਆ ਨਾ। ਜਾਂ ਉਸ ਘਰ ਦੇ ਵਿੱਚ ਤੁਸੀਂ ਮੰਨਣੇ ਵਾਲੋ ਡੀਜੇ ਲਾਉਣ ਤੋਂ ਪਹਿਲਾਂ, ਪੱਕੇ ਘਰਾਂ ਦੀਆਂ ਪਾਰਟੀਆਂ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾਓ, ਗੁਰਬਾਣੀ ਸੁਣੋ। ਇਹ ਨਹੀਂ ਕਿ ਦੁਨੀਆ ਨੂੰ ਦਿਖਾਉਣ ਲਈ ਪਾਠ ਰਖਾਓ, ਨਹੀਂ ਨਹੀਂ, ਆਪ ਸੁਣਨ ਵਾਸਤੇ। ਤੇ ਜਾਂ ਤੁਸੀਂ ਉਸੇ ਘਰ ਦੇ ਵਿੱਚ ਮਾਤਾ ਰਾਣੀ ਦਾ ਜਾਗਰ ਜਾਗਰਨ ਕਰੋ, ਕਥਾਵਾਂ ਕਰਾਓ, ਪੀਰਾਂ ਦੇ ਦਰਬਾਰ ਝੰਡੇ ਲੈ ਕੇ ਆਓ ਉਸ ਘਰ ਚੋਂ, ਕਦੀ ਤੁਹਾਡੇ ਤੇ ਮੁਸੀਬਤ ਨਾ ਆਵੇ। ਪਰ ਮੰਨਣੇ ਵਾਲੋ, ਦੁੱਖ ਵਾਲੀ ਗੱਲ ਇਹ ਆ ਕਿ ਕੋਈ ਇਹ ਗੱਲਾਂ ਨੂੰ ਮੰਨਦਾ ਨਹੀਂ ਹੈ। ਹੈਂ, ਮੇਰੀ ਉਮਰ ਦੇਖ ਕੇ, ਮੇਰੇ ਸੋਨੇ ਦੀਆਂ ਐਨਕਾਂ ਦੇਖ ਕੇ ਤੁਸੀਂ ਕਹਿ ਸਕਦੇ ਅਸੀਂ ਇਹਦੀ ਗੱਲ ਕਿਉਂ ਮੰਨੀਏ? ਜੇ ਬਾਬਾ ਹੋਵੇ ਤੇ ਇਹਨੂੰ ਸੋਨੇ ਦੀਆਂ ਐਨਕਾਂ ਦਾ ਕੀ ਮੋਹ ਹੋ ਸਕਦਾ, ਇਹਨੂੰ ਕੀ ਲੋੜ ਹੋ ਸਕਦੀ ਸੋਨੇ ਦੇ ਸੋਨਾ ਪਾਉਣ ਦੀ? ਮੰਨਣੇ ਵਾਲਿਓ, ਵੱਡੇ ਵੱਡੇ ਸਰਕਾਰਾਂ ਨੇ ਜਿਨ੍ਹਾਂ ਨੇ ਦੁਨੀਆ ਤੇ ਅਵਤਾਰ ਲਿਆ, ਉਹਨਾਂ ਨੇ ਵੀ ਸੋਨੇ ਦੇ ਮੁਕਟ ਲਏ ਆ।
ਹੁਣ ਸੋਨੇ ਦਾ ਰਿਵਾਜ ਆ, ਤਾਂ ਕਰਕੇ ਮੈਂ ਸੋਨੇ ਦੀ ਐਨਕ ਲਾ ਲਈ। ਆਪਣੇ ਕੰਮ ਦੀ ਤਾਂ ਆਪਣੇ ਲਈ ਆ, ਕਿਸੇ ਕੋਲੋਂ ਪੈਸਾ ਤੇ ਨਹੀਂ ਮੰਗਿਆ ਮੈਂ। ਔਰ ਮੰਨਣੇ ਵਾਲਿਓ, ਮੀਂਹ ਹਟਣੇ ਦਾ ਮੈਂ ਉਪਾਅ ਦੱਸ ਦਿੰਦਾ। ਉਪਾਅ ਇਹੀ ਆ, ਜਿੱਥੇ ਮੀਂਹ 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 ਮੂੰਹ ਭੌਂਕਦੇ ਆ ਨਾ ਸਾਰੇ ਦਿਨ, ਮੀਂਹ ਆ ਗਿਆ ਮੀਂਹ ਆ ਗਿਆ, ਉੱਥੇ ਰੱਬ ਰੱਬ ਕਹਿ ਲਓ, ਵਾਹਿਗੁਰੂ ਵਾਹਿਗੁਰੂ ਕਹਿ ਲਓ, ਓਮ ਨਮः ਸ਼ਿਵਾਇ ਜਪ ਲਓ, ਖਵਾਜਾ ਜਿੰਦਾ ਪੀਰ ਨੂੰ ਧਿਆਓ। ਮੰਨਣੇ ਵਾਲਿਓ, ਹਰੇਕ ਪਿੰਡ ਮੈਂ ਕਹਿੰਦਾ ਜਿੱਥੇ ਮੀਂਹ ਜ਼ਿਆਦਾ ਆ, ਚਾਹੇ ਕੋਈ ਇਸ ਗੱਲ ਦਾ ਮੇਰੇ ਦਾ ਵਿਰੋਧ ਕਰੇ, ਜਿੱਥੇ ਮੀਂਹ ਜ਼ਿਆਦਾ ਆ ਮੰਨਣੇ ਵਾਲਿਓ ਬਸ ਇੱਕ ਫੋਨ ਕਰ ਦੇਣ ਵੀ ਮੀਂਹ ਬਹੁਤ ਆ, ਮੇਰੇ ਦੱਸਿਆ ਕੰਮ ਕਰ ਲੈਣ, ਮੈਂ ਉੱਥੇ ਹਾਜ਼ਰ ਹੋ ਜਾਊਂਗਾ। ਇੱਕ ਬਣੇਗਾ ਬੇੜਾ। ਮੰਨਣੇ ਵਾਲੇ ਉਸ ਪਿੰਡ ਦੇ ਵਿੱਚ ਜਾਂ ਮੀਂਹ ਵੀ ਆ ਗਿਆ, ਮੀਂਹ ਨਾਲ ਕੋਈ ਨੁਕਸਾਨ ਵੀ ਨਾ ਹੋ ਗਿਆ, ਤੇ ਤੁਸੀਂ ਮੌਜੀ ਸ਼ਾਹ ਕੋਲ ਪਹਿਲਾ ਪੇਪਰ ਲਿਖਾ ਲਿਓ। ਤੁਸੀਂ ਦੇਖਣੀ ਮੰਗਦੇ ਆ ਨਾ ਸਾਧੂ ਸੰਤਾਂ ਦੀ ਤਾਕਤ ਦੇਖਣੀ ਮੰਗਦੇ ਆ ਤੇ ਦੇਖੋ। ਜਾਂ ਤੁਸੀਂ ਮੇਰੇ ਤੋਂ ਨਹੀਂ ਇਹ ਕੰਮ ਕਰਾਉਣਾ ਮੰਗਦੇ ਤੇ ਗੁਰਦੁਆਰਾ ਸਾਹਿਬ ਚਲ ਜਾਓ, ਮਹਾਰਾਜ ਨੂੰ ਕਹੋ ਸਰਕਾਰ ਸਾਰਾ ਪਿੰਡ ਸੇਵਾ ਕਰੇਗਾ, ਸਾਰਾ ਪਿੰਡ ਹੀ ਨਸ਼ੇ ਤੋਂ ਰਹਿਤ ਹੋ ਜਾਏਗਾ, ਸਾਰਾ ਪਿੰਡ ਮਾਂਸ ਖਾਣਾ ਛੱਡ ਦੇਗਾ, ਸਾਨੂੰ ਇਸ ਮੀਂਹ ਹਨੇਰੀ ਤੋਂ ਬਚਾ। ਇੱਕ ਬੂੰਦ ਵੀ ਪਾਣੀ ਦਾ ਨਹੀਂ ਆਊਗਾ। ਅੰਦਰ ਬਹਿ ਕੇ ਦਾਰੂ ਪੀ ਜਾਂਦੇ ਆ, ਅੰਦਰ ਬਹਿ ਕੇ ਕਹਿੰਦੇ ਮੌਸਮ ਵਧੀਆ, ਨਸ਼ੇ ਕਰ ਲਓ, ਮਾਂਸ ਖਾ ਲਓ। ਰੱਬ ਦੀ ਇੰਨੀ ਕਰੂਪੀ ਤੋਂ ਬਾਅਦ ਵੀ ਨਹੀਂ ਬਦਲੇ। ਕਿਉਂਕਿ ਮੰਨਣੇ ਵਾਲੋ, ਮੇਰੇ ਕੋਲ ਤਾਂ ਸੰਗਤ ਫੋਨ ਤੇ ਸਵਾਲ ਕਰਦੀ, ਮੇਰੇ ਕੋਲ ਫੇਸਬੁੱਕ ਤਾਂ ਚੱਲਦੀ ਨਹੀਂ, ਯੂਟਿਊਬ ਤਾਂ ਚੱਲਦਾ ਨਹੀਂ, ਪਰ ਮੇਰਾ ਦਿਮਾਗ ਤਾਂ ਚੱਲਦਾ, ਮੇਰੀ ਅੱਖਾਂ ਵੀ ਮੈਨੂੰ ਦਿਖਾਉਂਦੀਆਂ ਹੀ ਆ ਵੀ ਆਲੇ ਦੁਆਲੇ ਕੀ ਹੋ ਰਿਹਾ। ਇਸ ਕਰਕੇ ਮੰਨਣੇ ਵਾਲਿਓ ਮੇਰੀ ਬੇਨਤੀ ਆ, ਮੈਂ ਮੈਂ ਤੁਹਾਡੇ ਮੂਹਰੇ ਹੱਥ ਜੋੜ ਕੇ ਕੰਨ ਫੜ ਕੇ ਇਹ ਗੱਲ ਕਹਿਣਾ ਕਿ ਮੰਨਣੇ ਵਾਲਿਓ ਰੱਬ ਤੋਂ ਡਰੋ, ਬੇਨਤੀ ਆ, ਜਾਤ ਪਾਤ ਦਾ ਖਹਿੜਾ ਛੱਡ ਦਿਓ, ਸਾਰੇ ਜਣੇ ਇੱਕ ਸਥਾਨ ਤੇ ਬਹਿ ਕੇ ਰੱਬ ਰੱਬ ਕਰੋ। ਜਦੋਂ ਉਹਨੇ ਝੰਡੀ ਗੱਡ ਦਿੱਤੀ ਹੈ ਨਾ, ਪਾਣੀ ਉੱਥੋਂ ਪਰੇ ਹੋ ਜਾਣਾ। ਜਿੱਥੇ ਗੁਰੂ ਮਹਾਰਾਜ ਦਾ ਨਿਸ਼ਾਨ ਸਾਹਿਬ ਇਦਾਂ ਗੱਡ ਦਿੱਤਾ ਹਨਾ, ਪਾਣੀ ਸਲਾਮ ਕਰਕੇ ਪਿੱਛੇ ਮੁੜੇਗਾ। ਜਿੱਥੇ ਮੰਨਣੇ ਵਾਲਿਓ ਝੰਡਾ ਹਰਾ ਗੱਡ ਦਿੱਤਾ ਤੇ ਪਾਣੀ ਮਗਰ ਮੁੜੇਗਾ। ਮੁਰਾਦੇ ਸ਼ਾਹ ਦਾ ਨਾਂ ਲੈ ਕੇ ਕਹਿੰਦਾ, ਜਿੱਥੇ ਹਰ ਹਰ ਮਹਾਦੇਵ ਨੇ ਦੁਨੀਆ ਨੂੰ ਮੰਨਣੇ ਵਾਲੋ ਵਿਛ ਦੇ ਵਿਛ ਤੋਂ ਬਚਾਇਆ, ਵਿਛ ਦਾ ਪਿਆਲਾ ਪੀ ਕੇ ਉਹ ਦੁਨੀਆ ਨੂੰ ਅੱਜ ਵੀ ਬਚਾਏਗਾ, ਅੱਜ ਵੀ ਉਹ ਆਪਣੇ ਵਿੱਚ ਹੀ ਆ। ਮੈਂ ਮੰਨਣੇ ਵਾਲੋ ਹਰੇਕ ਦਿਨ ਬਾਬਿਆਂ ਨਾਲ ਗੱਲ ਕਰਨ ਵਾਲਾ ਬੰਦਾ, ਹਰੇਕ ਦਿਨ ਹਰੇਕ ਦਿਨ, ਉਹ ਵੀ ਸਵੇਰੇ ਸ਼ਾਮ ਦੁਪਹਿਰ ਜਦੋਂ ਮੇਰਾ ਦਿਲ ਕਰਦਾ। ਉਹ ਕਹਿੰਦੇ ਦੁਨੀਆਦਾਰੀ ਦਾ ਅੰਤ ਨਹੀਂ ਹੈ, ਇਹ ਝੂਠੀ ਅਫਵਾਹ ਆ, ਦੁਨੀਆਦਾਰੀ ਦਾ ਅੰਤ ਨਹੀਂ ਹੈ। ਦੁਨੀਆ ਨੂੰ ਤਾਂ ਬਚਾਉਣ ਲਈ ਇੰਨਾ ਕੁਛ ਕੀਤਾ ਗੁਰੂਆਂ ਪੀਰਾਂ ਨੇ। ਅੰਤ ਮਾੜੀ ਸੋਚ ਦਾ ਆ, ਜਾਂ ਮਾੜੀ ਸੋਚ ਦਾ ਅੱਜ ਵੀ ਅੰਤ ਨਾ ਨਾ ਹੋਇਆ ਤੇ ਫੇਰ ਮੋਹਰੇ ਮੁਸੀਬਤਾਂ ਮੰਨਣੇ ਵਾਲੋਂ ਪੈਣੀਆਂ ਹੀ ਪੈਣੀਆਂ। ਇਸ ਕਰਕੇ ਮੰਨਣੇ ਵਾਲਿਓ, ਮੈਂ ਪਖੰਡੀ ਆ ਜਾਂ ਸਹੀ ਆ, ਇਹਦਾ ਡਿਸੀਜਨ ਬਾਅਦ ਚ ਲਿਓ, ਪਹਿਲਾਂ ਬਚਾਓ ਆਪਣੇ ਆਪ ਨੂੰ, ਆਪਣੇ ਨਿਆਣਿਆਂ ਨੂੰ, ਆਪਣੇ ਬਣਾਏ ਹੋਏ ਘਰਾਂ ਨੂੰ ਪਹਿਲਾਂ ਬਚਾਓ। ਚੰਗੇ ਕੰਮ ਕਰੋ, ਇਬਾਦਤ ਕਰੋ, ਭਗਤੀ ਕਰੋ, ਲੱਖਾਂ ਦੇ ਦਾਤੇ ਦਾ ਨਾਮ ਧਿਆਓ, ਗੁਰੂ ਮਹਾਰਾਜ ਦਾ ਨਾਮ ਧਿਆਓ, ਪੀਰਾਂ ਗੁਰੂਆਂ ਦਾ ਨਾਮ ਧਿਆਓ। ਮੰਨਣੇ ਵਾਲਿਓ ਫੇਰ ਕਿਰਪਾ ਹੋਣੀ ਆ, ਫੇਰ ਰਹਿਮਤਾਂ ਹੋਣੀਆਂ। ਨਫ਼ਰਤ ਆਪਣੇ ਦਿਮਾਗ ਚੋਂ ਕੱਢ ਦਿਓ। ਜਿਨ੍ਹਾਂ ਦਾ ਆਪਣਾ ਦਿਮਾਗ ਗੰਦਾ ਆ ਨਾ, ਉਹ ਉਹ ਆਪਣੇ ਆਪਣੇ ਰੱਬ ਨੂੰ ਕਹੀ ਜਾਂਦਾ ਉਹ ਮੇਰਾ ਰੱਬ ਵੱਡਾ, ਬਾਕੀ ਛੋਟੇ। ਛੋਟਾ ਕੋਈ ਨਹੀਂ ਹੈ, ਸਾਰੇ ਇੱਕ ਸਮਾਨ ਆ, ਸਭ ਇੱਕ ਸਮਾਨ ਆ। ਤੁਸੀਂ ਆਪਣੇ ਦਿਮਾਗ ਦਾ ਕੰਮ ਸਹੀ ਕਰ ਲਓ, ਤੁਹਾਡੇ ਤੇ ਆਪ ਹੀ ਕਿਰਪਾ ਹੋ ਜਾਣੀ ਆ। ਹੈ ਔਰ ਮੰਨਣੇ ਵਾਲੋ ਨਾਮ ਜਪੋ, ਇਬਾਦਤ ਕਰੋ। ਮੰਨਣੇ ਵਾਲੋ, ਕੋਈ ਬੋਲਣ ਵਿੱਚ ਗਲਤੀ ਹੋ ਗਈ ਤਾਂ ਮਾਫ ਮੰਗ ਮਾਫੀ ਮੰਗਦਾ, ਕਿਸੇ ਦਾ ਦਿਲ ਵੀ ਦੁਖਿਆ ਹੋਵੇ ਤਾਂ ਵੀ ਮਾਫੀ ਮੰਗਦਾ, ਪਰ ਮੈਂ ਸੱਚ ਬੋਲਿਆ ਆ। ਔਰ ਰਾਜੀ ਰਹੋ। ਜਿਹੜੇ ਗੋਲੀਆਂ ਮਾਰਨ ਦੀ ਧਮਕੀਆਂ ਦਿੰਦੇ ਆ, ਉਹ ਅਜੇ ਹਟਕ ਜਾਓ, ਮੈਨੂੰ ਪੈਲਸ ਬਣਾ ਲੈਣ ਦਿਓ, ਠੀਕ ਹੈ? ਖੁਸ਼ ਰਹੋ, ਜੈ ਬਾਬਾ।